ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਗਾਵਾਂ ਗੀਆਂ, ਦੋ ਗਾਵਾਂ ਤਾਂ ਤਾਜ਼ੀਆਂ ਸੂਈਆਂ ਗੀਆਂ ਤੇ ਇੱਕ ਹਜੇ ਕੁਛ ਦਿਨ ਬਾਕੀ ਹੈਗੇ ਤੇ ਇੱਕ ਮੱਝ ਆ ਤਾਜ਼ੀ ਸੂਈ। ਜਿਸ ਕਿਸੇ ਵੀਰ ਨੇ ਆਪਣਾ ਚੈਨਲ ਹਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚਦਾ ਰਹੇ।
ਬੱਚਾ ਦਿਖਾ ਦੀ।
ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ ਜੀ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਆ ਜੀ।
ਹਾਂ, ਨੇੜੇ ਆਪਾਂ ਨੂੰ ਇੱਧਰ ਰਾਮਗੜ੍ਹ ਆ ਗਿਆ, ਇੱਧਰ ਭਦੌੜ ਸ਼ਹਿਰ ਆ ਗਿਆ।
ਤੇ ਨੇੜੇ ਕਿਹੜਾ ਪਿੰਡ ਰਹਿ ਜਾਂਦਾ? ਠੀਕ ਆ ਵੀਰੇ।
ਹਾਂ, ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ। ਠੀਕ ਆ ਬਾਈ।
ਹਾਂ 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 ਹਾਂ
ਬਾਈ ਇਧਰ ਹੀ ਚੱਲਣ ਲੱਗੀ। ਬਾਈ ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਅੱਜ ਛੇਵਾਂ ਦਿਨ ਆ ਸੂਈ ਨੂੰ।
ਠੀਕ ਆ, ਛੇਵਾਂ ਦਿਨ ਹੋ ਗਿਆ ਸੂਈ ਨੂੰ, ਦੂਜਾ ਸੂਆ ਸੂਈ ਆ।
ਹਾਂ ਹਾਂ, ਸੂਈ ਠੰਡੀ ਪੂਰੀ ਹੈ, ਇਹ ਆਈ ਬਹਿ ਜਾ ਥੱਲੇ ਲੈ ਪੂਰੀ।
ਠੀਕ ਆ, ਠੰਡੀ ਸੀਲ ਕਰਮ ਵਾਲੀ, ਸਹੀ ਗੱਲ ਆ, ਫੁੱਲ ਆ। ਤੇ ਬਾਈ ਕਿੰਨਾ ਕੁ ਮਤਲਬ ਦੁੱਧ ਹੁਣ ਤਿਆਰ ਆ?
ਦੁੱਧ ਮੰਨ ਕੇ ਚੱਲ ਕੰਡੇ ਵਾਲਾ ਉੱਨੀ ਕਿਲੋ ਦੁੱਧ ਦੇ ਥੱਲੇ ਤਿਆਰ ਹੈ, ਚਵਾ ਕੇ ਦੇਵਾਂਗੇ ਆਪਾਂ।
ਠੀਕ ਆ, ਥਣ ਬਹੁਤ ਕਮਾਲ ਦਾ ਯਾਰ ਹਨਾ, ਲਾ ਪੂਰਾ ਟੌਪ ਦਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੇ ਬਿੱਥੀ ਤੇ।
ਹਾਂ, ਜਿਹੜਾ ਮਰਜ਼ੀ ਚੋ ਕੇ ਲੈ, ਪੂਰਾ ਟੌਪ ਦਾ, ਜਿਹੜਾ ਮਰਜ਼ੀ ਚੋ ਕੇ ਲਵੇ।
ਬਾਈ ਕਹਿੰਦਾ ਜਿਹੜਾ ਮਰਜ਼ੀ ਚੋ ਕੇ ਲੈ ਲੈ, ਨਾੜਾਂ ਬਰੀਕੀ ਜਾ ਯਾਰ ਹਨਾ।
ਹਾਂ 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 ਪੂਰੀ ਸੀਲ ਠੰਡੀ, ਲੈ ਜਿਵੇਂ ਮਰਜ਼ੀ।
ਠੀਕ ਆ, ਲੈ ਦਿਖਾ ਦੇ ਬਾਈ, ਕਮਾਲ ਦੀ ਆ ਹਨਾ। ਤੇ ਬੱਚਾ ਬਾਈ ਨੇ ਕੀ ਦਿੱਤਾ ਹੈ?
ਹਾਂ, ਬੱਚਾ ਇਹਦੇ ਪਿੱਛੇ ਬੱਸਾ ਹੈ, ਛੇਵਾਂ ਦਿਨ ਆ ਸੂਈ ਨੂੰ।
ਠੀਕ ਆ, ਬੱਚਾ ਵੱਛਾ, ਛੇਵਾਂ ਦਿਨ ਹੋ ਗਿਆ ਅੱਜ ਸੂਈ ਨੂੰ ਹਨਾ।
ਹਾਂ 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 ਤੋੜ ਦੇਣੇ,
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕੱਦ ਬੈੱਡ ਤੇ ਰਾਜੀ ਰੂਜੀ ਕਰਮ ਵਾਲੀ ਫੁੱਲ ਆ ਗਈ। ਤੇ ਬਾਈ ਜੇ ਕੋਈ ਦੋ ਟਾਈਮ ਚਵਾਈ ਕਰਨੀ ਚਾਹੁੰਦਾ ਹੋਵੇ?
ਚਾਹੇ ਪੰਜ ਡੰਗ ਚੋਲੇ, ਚੱਕਰ ਹੀ ਕੋਈ ਨਹੀਂ।
ਠੀਕ ਆ, ਬਾਈ ਕਹਿੰਦਾ ਚਾਹੇ ਕੋਈ ਪੰਜ ਟਾਈਮ ਚੋਲੇ, ਚੱਕਰੀ ਕੋਈ ਨਹੀਂ।
ਹਾਂ
ਲੈ ਤੋਰਾ ਚੈੱਕ ਕਰ ਲਓ, ਬਹੁਤ ਕਮਾਲ ਦਾ ਤੋਰਾ ਗਾ। ਆਰਡਰ ਵੀ ਫਿਕਸ ਜਿਹਾ ਆਰਡਰ ਆ।
ਨਾ ਹਜੇ ਟਾਈਮ ਵੀ ਬਣ ਗਿਆ, ਇੱਕ ਵਜੇ ਹੋਊਗਾ। ਕਿੰਨਾ ਟਾਈਮ ਹੋ ਗਿਆ?
ਹਾਂ, ਟਾਈਮ ਇੱਕ ਦਾ ਟਾਈਮ ਹੋਇਆ ਹਜੇ ਵੀਰੇ।
ਹਾਂ, ਜਮਾ ਹੱਥ ਨੂੰ ਵੀ ਅੜ ਜਾਂਦੀ ਹੈ ਜਮਾ।
ਤੇ ਫੇਸ ਕੁਆਲਿਟੀ ਬਹੁਤ ਪਿਆਰੀ ਆ ਯਾਰ। ਲੈ ਤੋਰਾ ਤਾਰਾ ਇੱਕ ਨੰਬਰ ਆ। ਬਾਕੀ ਧਾਰ ਵੀਰੇ ਇੱਕ ਨੰਬਰ ਹੂ ਹਨਾ।
ਮੈਂ ਕਿਹਾ ਚਾਰ ਦੂਰ ਤੇ ਜਮਾ ਇੱਕ ਨੰਬਰ ਚੋ, ਦੁੱਧ ਵੀ ਪੂਰਾ ਜਿੰਨਾ ਤੈਨੂੰ ਕਹਿਤਾ ਉਨਾ ਹੀ ਹੈ, ਸਾਢੇ ਉੱਨੀ ਕਿਲੋ ਕੱਢੂਗੀ,
ਠੀਕ ਆ, ਪੋਲਾ ਪੋਲੀ ਹੂ ਧਾਰ ਹਨਾ।
ਪੂਰੀ ਚੰਗੀ ਚਵਾਈ ਆ। ਹਾਂ,
ਤੇ ਕੀ ਮੁੱਲ ਆ ਭਰਾ ਫਿਰ ਜਾਇਜ਼ ਆ?
ਇਹਦਾ ਲੈਣ ਦੇਣ ਪੈਂਹਠ ਹਜ਼ਾਰ ਆ ਬਸ, ਪੈਂਹਠ ਹਜ਼ਾਰ ਆ ਬਸ, ਛੋੜ ਛੱਪ ਛੋੜ ਛੋੜ ਛੱਪਾ ਹੀ ਹੋਊ ਬਸ।
ਲੈਣ ਦੇਣੀ ਪੈਂਹਠ ਹਜ਼ਾਰ ਰੁਪਇਆ, ਮੌਕੇ ਤੇ ਮਾਨਤਾ ਵੀਰੇ। ਠੀਕ ਆ, ਸੋੜ ਛੱਪਾ ਹੀ ਹੋਊਗਾ। ਬਾਕੀ ਫੇਸ ਫੂਸ ਚੈੱਕ ਕਰ ਲਓ, ਕਰਮ ਵਾਲੀ ਦਾ ਬੜਾ ਪਿਆਰਾ ਹਨਾ, ਛੋਟਾ ਛੋਟਾ ਕੰਨ ਆ ਤੇ ਫੇਸ ਫੂਸ ਬਹੁਤ ਪਿਆਰਾ ਹੈਗਾ।
ਹਾਂ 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 ਹਾਂ
ਬਾਕੀ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਜ਼ਰੂਰ ਹੋ ਜੂ।
ਹਾਂ
ਅੱਗੇ ਭਰਾ ਦੋ ਨੰਬਰ, ਇਹ ਕਿਹੜਾ?
ਇਹ ਕੱਲ ਸੂਈ ਹੈ, ਆ ਬੱਚੀ ਹੈ ਮਗਰ ਉੱਠ ਪਤਾ ਹੈ।
ਬੱਸੀ ਬਹੁਤ ਟੌਪ ਕੁਆਲਿਟੀ ਦਿੱਤੀ ਹੈ ਯਾਰ ਹਨਾ।
ਹਾਂ, ਇਹ ਕੱਲ ਸੂਈ ਹੈ ਬੈੜ।
ਠੀਕ ਆ,
ਹਾਂ, ਇਹਦੇ ਪਿੱਛੇ ਬਾਰਾਂ ਲੀਟਰ, ਬਾਰਾਂ ਤੇਰਾਂ ਲੀਟਰ ਹੁਣ ਬੋਲਾ ਹੋਊਗਾ ਤਿਆਰ ਹੈ ਥੱਲੇ ਜਮਾ ਤੇ।
ਠੀਕ ਆ, ਬਾਰਾਂ ਤੇਰਾਂ ਲੀਟਰ ਬੋਲਾ ਮਤਲਬ ਕਿ ਹੁਣ ਤਿਆਰ ਆ।
ਹਾਂ ਹਾਂ ਵੀਹ ਕਿਲੋ ਦੁੱਧ ਦੇ ਦੂਗੀ ਬੜੇ ਆਰਾਮ ਨਾਲ।
ਠੀਕ ਆ, ਵੀਹ ਲੀਟਰ ਦੁੱਧ ਬਾਈ ਕਹਿੰਦਾ ਬੜੇ ਆਰਾਮ ਨਾਲ ਦੇ ਦੂ।
ਹਾਂ,
ਆਰਡਰ ਚੈੱਕ ਕਰ ਲਓ ਯਾਰ, ਆਰਡਰ ਬਹੁਤ ਕਮਾਲ ਦਾ, ਚਾਰੇ ਥਣ ਮੁੱਠੀ ਵਾਲੇ ਤੇ ਨਿਖੜਵੇਂ ਥਣ ਆ, ਧਾਰ ਧੂਰ ਇੱਕ ਨੰਬਰ ਧਾਰ ਆ ਬਾਈ ਕਹਿੰਦਾ।
ਇੱਕ ਨੰਬਰ ਆ ਜਮਾ, ਪੂਰੀ ਸੀਲ ਠੰਡੀ। ਹਾਂ ਲੈ,
ਲੈ ਯਾਰ ਆਰਡਰ ਫਾੜੀ ਵਾਲਾ ਆਰਡਰ ਆ ਹਨਾ, ਨਾ ਟੁੱਟੇ ਇਹ, ਚਾਹੇ ਜਿੰਨੇ ਮਰਜ਼ੀ ਸੂਏ ਹੋ ਜੇ, ਫਾਨੇ ਆ ਕੁਆੜੂ ਤੇ ਸ਼ਾਮ ਤੱਕ ਤਾਂ ਪੂਰੀ ਫਾਜਾਂ ਦੀ ਹੋਊ ਬਾਈ।
ਹਾਂ ਨਾ ਟੁੱਟੇ, ਐਨ ਫਾਨੇ ਗੁੜੂ ਪੂਰੀ। ਮੈਂ ਕਿਹਾ ਪੂਰੀ ਜਮਾ ਕੱਲ ਦੀ ਸੂਈ ਵੀ ਹੈ, ਜੇਰ ਜੂਰ ਜਮਾ ਕਲੀਅਰ ਆ, ਮਗਰ ਬੱਛੀ ਆ ਪੂਰੀ ਚੰਗੀ ਆ।
ਠੀਕ ਆ, ਮਗਰ ਬੱਸੀ ਆ।
ਹਾਂ
ਹਾਂ, ਬੱਸੀ ਬਹੁਤ ਕੁਆਲਿਟੀ ਦੀ ਆ। ਲੈ ਇਧਰਲੇ ਪਾਸੇ ਵੀ ਚੈੱਕ ਕਰ ਲਓ, ਬਹੁਤ ਕਮਾਲ ਦੀਆਂ ਨਾੜਾਂ ਨੂੜਾਂ ਆਰਡਰ ਤੇ ਬਰੀਕੀ ਚ ਨਾੜਾਂ ਦੀਆਂ, ਫੇਸ ਫੂਸ ਕੁਆਲਿਟੀ ਚੈੱਕ ਕਰ ਲਓ, ਕਰਮ ਵਾਲੀ ਦੀ ਬਹੁਤ ਚੰਗੀ ਆ। ਰੀਜਨਲ ਦੂਜਾ ਸੂਆ ਸੂਈ ਆ ਬਾਈ।
ਹਾਂ ਹਾਂ ਜਮਾ ਦੂਜਾ ਸੂਆ,
ਠੀਕ ਆ, ਚਮਕ ਚਮਕ ਬੈਠ ਤੇ ਫੁੱਲ ਆ, ਸਨੱਖ ਪੁਣਾ ਜੇ ਆਪਾਂ ਕਹਦੀਏ ਤਾਂ ਫੁੱਲ ਆ ਬਾਈ। ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ?
ਦੁੱਧ ਵੀਹ ਕਿਲੋ ਦੇ ਦੂ ਪੂਰੇ ਵਧੀਆ ਆਰਾਮ ਨਾਲ। ਕਹਿਣ ਨੂੰ ਆਪਾਂ ਪੱਚੀ ਕਹਿ ਦਈਏ, ਕੋਈ ਫਾਇਦਾ ਨਹੀਂ।
ਠੀਕ ਆ, ਸਹੀ ਗੱਲ ਆ ਵੀਰ ਦੀ। ਬਾਈ ਕਹਿੰਦਾ ਉਹ ਗੱਲ ਠੀਕ ਨਹੀਂ ਵੀ ਜੇ ਆਪਾਂ ਪੱਚੀ ਵੀ ਕਹਦੇ।
ਅੱਗੇ ਉਹਦੇ ਆਪਾਂ ਵੇਚੀਆਂ ਬਾਈ ਗਾਈਆਂ, ਪਹਿਲੀ ਗਾਹਕ ਨਹੀਂ ਲੈ ਲਈਆਂ।
ਠੀਕ ਆ,
ਹਾਂ, ਉਹ ਵੀ ਗੱਲ ਸੌਦਾ ਹੋ ਗਿਆ, ਬੰਦੇ ਨੇ ਸਾਈ ਪਾ ਕੇ ਮੁੜ ਕੇ ਫੋਨ ਨਹੀਂ ਉਹ ਕੀਤਾ।
ਬਾਈ ਕਹਿੰਦਾ
ਇਹ ਵੀ ਗੱਲ ਇਹਨਾਂ ਨੂੰ ਨਾ ਕਰਿਆ ਕਰੋ।
ਠੀਕ ਆ, ਨਹੀਂ ਸਹੀ ਗੱਲ ਆ ਵੀਰੇ।
ਹਾਂ, ਪੂਰੀ ਪੂਰੀ ਸੀਲ ਠੰਡੀ, ਜਿੰਨੀ ਮਰਜ਼ੀ ਕਰੇ ਉਨੀ ਹੀ, ਜਿਵੇਂ ਮਰਜ਼ੀ ਬਹਿ ਜਾ।
ਠੰਡੀ ਸੀਲ ਫੁੱਲ ਆਉ। ਲੈ ਯਾਰ ਹਨਾ ਕਮਾਲ ਆ, ਵਿਹੜੇ 'ਚ ਵਿਚਾਲੇ ਖੜਾ ਕੇ ਚਾਹੇ।
ਹਾਂ, ਇਹ ਚ ਹੈਗੀ ਨਹੀਂ ਕਾਕੀ ਪੈਰ ਪੱਟਣਾ।
ਹਾਂ, ਐਚ ਐਫ ਆ, ਫੁੱਲ ਬਰੀਡ ਆ, ਫੁੱਲ ਕਾਦਾ, ਚੰਗਾ ਬਾਈ ਕਹਿੰਦਾ ਦੁੱਧ ਦੇ ਦੂਗੀ।
ਹਾਂ,
ਤੇ ਇਹਦਾ ਭਰਾ ਫਿਰ ਕੀ ਮੁੱਲ ਆ ਜਾਇਜ਼?
ਇਹਦਾ ਅਠਾਹਠ ਹਜ਼ਾਰ ਰੁਪਇਆ ਮੁੱਲ ਆਪਣਾ, ਲੈਣ ਦੇਣੀ ਆ ਬਸ, ਛੋੜ ਛੱਪਾ ਹੀ ਹੋਊ।
ਠੀਕ ਆ, ਠਾਠ
ਹਾਂ, ਮੈਂ ਮੁੱਲ ਬਾਹਲੇ ਨਹੀਂ ਕਰਦਾ, ਹਾਂ ਆਪਾਂ ਲੈਣ ਦੇਣੀ ਕਰਦੇ ਹਾਂ।
ਲੈਣ ਦੇਣ ਮੁੱਲ ਹੀ ਕਰਦੇ ਆ ਬਾਈ ਕਹਿੰਦਾ, ਮੁੱਲ ਹੈਗਾ ਅਠਾਹਠ ਹਜ਼ਾਰ, ਬਾਕੀ ਮਾਨ ਤਾਨ ਥੋੜਾ ਘਣਾ ਹੋ ਜੂ।
ਹਾਂ ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ, ਲੈ ਇੱਕ ਵਾਰੀ ਫੇਰ ਚੈੱਕ ਕਰ ਲਓ, ਬੜਾ ਕਮਾਲ ਦਾ ਥਣ।
ਹਾਂ, ਕੱਲ ਦੀ ਸੂਈ ਜੇਰ ਜੂਰ ਨੈਟ ਹੈ ਜਮਾ। ਬੱਸੀ ਬੁੱਸੀ ਬਹੁਤ ਚੰਗੀ ਆ, ਮਗਰ ਜਾਨਵਰ ਦਿਖਾ ਦੇ।
ਹਾਂ, ਬੱਚਾ ਬੱਸੀ ਆ, ਬੱਸੀ ਨੇ ਵੀ ਨਾਲ ਹੀ ਸਾਲ ਤੱਕ ਤਿਆਰ ਹੋ ਜਾਣਾ।
ਹਾਂ, ਇਹ ਕੈਮਰੇ ਦਾ ਕਰਕੇ ਕਰਦੀ ਹੈ ਤੇਰੇ ਉਹ ਨਹੀਂ ਕਹਿੰਦੀ ਹੁੰਦਾ।
ਹਾਂ, ਕੈਮਰੇ ਦਾ ਕਰਕੇ ਜੱਕਦੀ ਜ਼ਰੂਰ ਆ। ਲੈ ਠੰਡੀ ਸਾਊ ਸੀਲ ਤਾਂ।
ਹਾਂ, ਬੱਸੀ ਬਾਕੀ ਵੱਡੀ ਬੁੱਢੀ ਬਹੁਤ ਆ ਬੱਸੀ ਦੇ, ਪਿਓਰ ਬੂਥੀ ਬਾਥੀ ਬਹੁਤ ਚੰਗੀ ਬੱਸੀ ਦੀ, ਇਹ ਪਾਲਣੀ ਹੈ।
ਲੈ ਯਾਰ ਕਮਾਲ ਆ, ਬੂਥੀ ਬਾਥੀ ਬਹੁਤ ਚੰਗੀ ਆ। ਲੈ ਜਿਹਨੇ ਪਾਲਣੀ ਆ ਬਰੀਡ ਨੂੰ ਫੁੱਲ ਆ ਬੱਸੀ ਹਨਾ।
ਲੈ ਹਾਂ, ਕੱਲ ਦੀ ਸੂਈ ਵੀ ਹੈ।
ਹੂੰ, ਤੇ ਅੱਗੇ ਭਰਾ ਤਿੰਨ ਨੰਬਰ।
ਇਹ ਝੁੰਗੀ ਆ ਗਈ, ਦੋਨੇ ਸਿੰਗ ਹਿਲਦੇ ਆ ਦੇ, ਦੇਖ ਜੇ ਮੱਝ ਦੇ ਹਿਲਦੇ ਹੁੰਦੇ ਆ, ਉਹ ਦੋਨੇ ਹਿਲਦੇ ਆ ਦੇ, ਦੋਨੇ ਹਿਲਦੇ ਆ।
ਠੀਕ ਹੈ, ਠੀਕ ਆ ਵੀਰੇ। ਹਾਂ ਦੋਵੇਂ, ਹਾਂ ਦੋਵੇਂ ਹੀ ਹਿਲਦੇ ਆ ਬਾਈ।
ਠੀਕ ਹੈ, ਸੀਲ ਠੰਡੀ ਪੂਰੀ ਆ, ਤੇਰੇ ਕੈਮਰੇ ਦਾ ਕਰਕੇ ਕਰ ਜੇ ਕਰ ਜਾਉ। ਲੈ ਧੱਕਾ ਵੀ ਨਹੀਂ ਕਹਿੰਦੀ, ਮਰਜੀ ਬਹਿ ਜਾ ਥੱਲੇ।
ਲੈ ਯਾਰ ਠੰਡੀ ਸੀਲ ਤਾਂ ਫੁੱਲ।
ਕ੍ਰਾਸ ਹੈਗਾ।
ਠੀਕ ਆ, ਚਮਕ ਚਮਕ ਬੈਠ ਤੇ ਫੁੱਲ ਆ ਯਾਰ ਹਨਾ।
ਹਾਂ, ਚਮਕ ਬਹੁਤ। ਹਾਂ,
ਲੈ ਆਰਡਰ ਚੈੱਕ ਕਰਾ ਦਈਏ ਨੇੜੇ ਤੋਂ, ਬੜਾ ਕਮਾਲ ਦਾ ਆਰਡਰ ਆ। ਕਿੰਨੇ ਕੁ ਦਿਨ ਕੱਢਦੀ ਆ ਵੀਰੇ?
ਇਹ ਦਿਨ ਲੈ ਜੂ ਮਾਲਕਾਂ ਨੇ ਕਹਿਣਾ ਛੇ ਸੱਤ ਹਜੀ।
ਠੀਕ ਆ, ਸੂਆ ਕਿਹੜਾ ਸੁੰਦੀ ਆ ਇਹ?
ਹਾਂ, ਸੂਆ ਦੂਜਾ ਬਾਈ।
ਦੂਜਾ ਸੂਆ ਸੁੰਦੀ ਆ। ਬਲ ਢਿੱਲਾਂ ਚੈੱਕ ਕਰ ਲਓ, ਬਲ ਢਿੱਲਾਂ ਪਈਆਂ ਗਈਆਂ, ਕੱਚੀ ਕੱਚੀ ਨਜ਼ਰ ਆਉਂਦੀ ਆ।
ਹਾਂ,
ਜਦੋਂ ਸੂਣਾ ਕੁਛ ਬਣ ਕੇ ਹੀ ਸੂਊਗੀ।
ਇਹ ਬੰਦੇ ਲਿਆ ਜਿਹੜੇ ਤੋਂ ਲਈ ਆਪਾਂ, ਉਹਦੇ ਚੋਈ ਵੀ ਇੱਕ ਸੂਆ।
ਠੀਕ ਆ, ਕਿੰਨਾ ਕੁ ਦੁੱਧ ਪਾਇਆ
ਦੁੱਧ ਪੰਦਰਾਂ ਕਿਲੋ ਦਿੱਤਾ ਵਾਲਾ, ਪੰਦਰਾਂ ਹਜ਼ਾਰ ਕੀ ਦੇ ਦੂ, ਪੰਦਰਾਂ ਸੋਲਾਂ ਨੂੰ।
ਐਤਕੀ, ਕਿੰਨਾ ਕੁ ਦੇ ਦੂ? ਠੀਕ ਆ,
ਹਾਂ,
ਲੈ ਬਲ ਢਿੱਲਾਂ ਚੈੱਕ ਕਰ ਲਓ, ਫੁੱਲ ਪਈਆਂ ਹਜੇ ਹਨਾ।
ਇਹ ਤੇਰੇ ਕੈਮਰੇ ਤੋਂ ਡਰਦੀ ਹੂੰ ਨਹੀਂ ਪੈਰ ਪੱਟਦੀ।
ਹਾਂ, ਕੈਮਰੇ ਥੋੜਾ ਜਗਦੀ ਹੈਗੀ। ਤੋਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਦਾ, ਚਮਕ ਚਮਕ ਬੈਠ ਤੇ ਫੁੱਲ ਆ, ਪੱਧਰ ਪੁੱਧਰ ਫੁੱਲ ਆ ਗਈ ਕਰਮ ਵਾਲੀ।
ਇਹਦਾ ਬਾਈ ਫਿਰ ਕੀ ਮੁੱਲ ਰਹੂ?
ਪਚਵੰਜਾ ਦੀ ਦੇ ਦਿਆਂਗੇ ਬਸ ਇਹੀ।
ਠੀਕ ਆ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਬਾਕੀ ਮਾੜਾ ਮੋਟਾ ਮਾਨਤਾਨ ਹੋ ਜੂ।
ਹਾਂ, ਦੇ ਦਿਆਂਗੇ ਬਸ ਪਚਵੰਜਾ ਦੀ। ਆ ਮਾੜਾ ਮੋਟਾ ਛੋੜ ਛੱਪਾ ਕਰ ਦਿਆਂਗੇ।
ਠੀਕ ਆ, ਸੋਲ ਸੱਪਾ ਬਾਈ ਕਹਿੰਦਾ ਫੁੱਲ ਬਣੋ ਬਾਈ, ਫਸ ਕੇ ਸੂਣਾ ਹਨਾ ਜਿੱਦਣ ਸੂਣਾ।
ਥੱਲੇ ਥੱਲੇ ਤਾਂ ਪੂਰੀ ਫੁੱਲ ਬਣੂਗੀ ਹਜੇ, ਦਿਨ ਲੈ ਜੂ ਛੇ ਸੱਤ ਛੇ ਸੱਤ ਦਿਨ ਲੈ ਜੂ।
ਲੈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣਾ, ਚਾਰੇ ਥਣ ਪੂਰੀ ਬਿੱਥੀ ਦੇ ਥਣ ਲੱਗੇਗਾ ਕਰਮ ਵਾਲੀ ਦੇ।
ਹਾਂ
ਬਾਕੀ ਫੇਸ ਫੂਸ ਵੀ ਚੈੱਕ ਕਰ ਲਓ, ਬਹੁਤ ਪਿਆਰਾ ਹੈਗਾ। ਅੱਗੇ ਭਰਾ ਲਾਸਟ ਦੇ ਚਾਰ ਨੰਬਰ ਝੋਟੀ,
ਹਾਂ, ਮੈਂ ਇਹ ਇਸ ਤੀਜੇ ਸੂਹ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂ, ਮਾਂ ਆਪਣੀ ਲਿਆਂਦੀ ਵੀ ਹੈ।
ਠੀਕ ਆ,
ਅੱਠ ਕਿਲੋ ਦੁੱਧ ਤਿਆਰ ਹੈ ਜਮਾ ਕੰਡੇ ਵਾਲਾ, ਮਗਰਾ ਕੱਟਾ, ਸੂਈ ਨੂੰ ਹੋ ਗਏ ਪੰਦਰਾਂ ਵੀਹ ਦਿਨ।
ਠੀਕ ਆ, ਠੀਕ ਆ, ਮਗਰ ਕੱਟਾਗਾ। ਤੇ ਕਿੰਨਾ ਕੁ ਦੁੱਧ ਤਿਆਰ ਆ ਹੁਣ?
ਹਾਂ, ਅੱਠ ਕਿਲੋ ਜਮਾ ਨੈਟ ਤਿਆਰ ਹੈ, ਚਵਾ ਕੇ ਦੇ ਦੇਂਗੇ ਆਪਾਂ।
ਠੀਕ ਆ, ਅੱਠ ਕਿਲੋ ਨੈਟ ਜਮਾ ਤਿਆਰ ਆ ਬਾਈ ਕਹਿੰਦਾ, ਚਵਾ ਕੇ ਦੇ ਦਿਆਂਗੇ।
ਹਾਂ, ਸਿੰਘ ਸੁੰਗ ਦਿਖਾ ਦੇ ਪੂਰੀ ਟੌਪ ਦੀ, ਐ ਨੀ ਵੀ ਕੋਈ ਕਿਤੇ ਗੰਢ ਮਰੋੜੀ, ਕੋਈ ਚੱਕਰ ਹੀ ਨਹੀਂ ਹੋਈ।
ਲੈ ਯਾਰ
ਸਾਫ ਸੁਥਰੀ ਬਹੁਤ ਆ, ਥੱਲੇ ਤੋੜ ਕੇ ਦਿਖਾ ਦਿੰਦੇ ਆ।
ਕੋਈ ਚੱਕਰ ਹੀ ਨਹੀਂ ਬਾਈ, ਸਾਫ ਸੁਥਰੀ ਆ ਹਨਾ, ਖੋਲ ਲਾ ਬਾਈ। ਤੇ ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ?
ਦੁੱਧ ਦੇ ਦੂਗੀ ਬਈ, ਮੰਨ ਕੇ ਚੱਲ ਵੀ ਚੱਲ ਆਪਣੇ ਤਾਂ ਲਈ ਕਰਕੇ ਐ ਵੀ ਜਿਹਨੇ ਚੰਗੀ ਘਰੇ ਸਾਂਭੀ ਦਸ ਕਿਲੋ ਦੁੱਧ ਦੇ ਦੂ, ਨੌ ਦਸ ਕਿਲੋ ਵਧੀਆ।
ਹਾਂ ਠੀਕ ਆ, ਨੌ ਦਸ ਕਿਲੋ ਬਾਈ ਕਹਿੰਦਾ ਦੁੱਧ ਦੇ ਦੂੰ, ਭਾਰੀ ਪੂਰੀ ਫੁੱਲ ਆ ਯਾਰ ਹਨਾ।
ਹਾਂ
ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਹੈਗਾ, ਅੱਡਰ ਵੀ ਪੂਰਾ ਫਸਮਾ ਅੱਡਰ ਆ ਹਨਾ।
ਹਾਂ,
ਲੈ ਇਸ ਚੈੱਕ ਕਰ ਲਓ, ਪੂਰਾ ਕਮਾਲ ਦਾ, ਠੰਡੀ ਸੀਲ ਫੁੱਲ ਆ ਵੀਰੇ।
ਚੁਆਈ ਚ ਵੀ ਬਹੁਤ ਚੰਗੀ ਐ। ਹਾਂ ਹਾਂ ਹਾਂ, ਫੁੱਲ ਪੂਰੀ ਇੱਕ ਨੰਬਰ ਹੈ ਚੁਆਈ ਜਮਾ ਪੂਰੀ।
ਤੇ ਚਬਾਈ ਚਬੂਈ ਕਿਵੇਂ ਆ? ਇੱਕ ਨੰਬਰ ਬਾਈ ਕਹਿੰਦਾ ਚਬਾਈ ਆ, ਅੱਡਰ ਚੈੱਕ ਕਰ ਲਓ।
ਹਾਂ
ਇੱਕ ਵਜੇ ਦਾ ਟਾਈਮ ਆ ਹਜੇ, ਸਵੇਰੇ ਦੀ ਚੋਈ ਵੀ ਆ ਗਈ, ਸ਼ਾਮ ਤੱਕ ਤਾਂ ਫੁੱਲ ਭਰਦੀ ਹੋਊ ਨਾ।
ਹਾਂ ਹਾਂ ਹਾਂ, ਪੂਰੀ ਫਸ ਜਾਂਦੀ ਹੈ ਜਮਾ।
ਠੀਕ ਆ,
ਹਾਂ,
ਤੇ ਇਹਦਾ ਕੀ ਮੁੱਲ ਆ ਫਿਰ ਜਾਇਜ਼?
ਬਸ ਸੱਤਰ ਚੋਂ ਮਾਨਤਾਨ ਕਰ ਦਿਆਂਗੇ ਬਾਈ, ਸੱਤਰ ਹਜ਼ਾਰ ਚੋਂ ਮਾਨਤਾਨ ਕਰਦੇ ਆਪਣਾ, ਉਹ ਲੋਕਾਂ ਦਾ ਮੁੱਲ ਨਹੀਂ।
ਠੀਕ ਆ, ਠੀਕ ਆ ਬਾਈ। ਬਾਈ ਕਹਿੰਦਾ ਆਪਣਾ ਸੱਤ ਲੋਕਾਂ ਵਾਲਾ ਮੁੱਲ ਨਹੀਂ ਹੈਗਾ, ਸੱਤਰ ਹਜ਼ਾਰ ਰੁਪਏ ਜੋ ਮਾਨਤਾਨ ਕਰ ਦਿਆਂਗੇ।
ਹਾਂ ਹਾਂ ਹਾਂ,
ਲੈ ਠੰਡੀ ਸੀਲ ਬਾਈ ਦਿਖਾ ਦੇ ਮੜੀ।
ਪੂਰੀ। ਮੈਂ ਕਿਹਾ ਜਿਹੜਾ ਬੰਦਾ ਚੋਲੇ, ਬੁੜੀ ਚੋਲੇ, ਕੋਈ ਚੱਕਰ ਨਹੀਂ, ਆਪਣੇ ਕੋਲ ਕੱਲ ਕੱਲ ਦੀ ਆਈ ਵੀ ਹੈ।
ਲੈ ਯਾਰ ਕੋਈ ਚੱਕਰ ਨਹੀਂ। ਹੂੰ, ਕੱਲ ਦੀ ਆਈ ਵੀ ਆ, ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਪਿਆਰਾ ਹੈਗਾ।
ਹਾਂ ਹਾਂ, ਬੱਚਾ ਦਿਖਾ ਦਾ।
ਨਗਸੀ ਕੇ ਭਰਾ ਕੋਲ, ਹਾਂ ਬਾਈ ਬੱਚਾ ਦਿਖਾ ਦੇ।
ਠੀਕ ਹੈ।
ਨਗਸੀ ਕੇ ਭਰਾ ਕੋਲ ਚਾਰ ਚਾਰ ਹੀ ਦਿਖਾ ਦੇ।
ਹਾਂ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।